ਹਾਂਜੀ, ਆਪਣਾ ਅਹ, Leeloo Khan ਜੀ, ਤੁਸੀਂ ਅਹ, ਇੱਕ ਤਾਂ ਆਪਣੇ ਪਰਿਵਾਰ ਬਾਰੇ ਦੱਸੋ।
ਹਾਂਜੀ।
ਤੁਹਾਡੇ ਪਿਤਾ ਦਾ ਨਾਮ ਕੀ ਸੀ?
ਪਿਆਰਾ ਖਾਨ।
ਪਿਆਰਾ ਖਾਨ। ਉਹਨਾਂ ਦੇ ਕਿ- ਉਹ ਕਿੰਨੇ ਭਰਾ ਸੀ?
ਤਿੰਨ ਭਰਾ ਸੀ।
ਤਿੰਨ ਭਰਾ, ਕਿਹੜੇ ਕਿਹੜੇ ਸੀ?
ਪਹਿਲਾ ਪਿਆਰਾ ਖਾਨ, ਦੂਜਾ ਮੁਖਤਿਆਰਾ ਖਾਨ, ਤੀਜਾ ਸਰਦਾਰਾ ਖਾਨ।
ਹੂੰ। ਹੂੰ। ਸਰਦਾਰਾ ਖਾਨ।
ਹਾਂ, ਉਹਨਾਂ ਵਿੱਚੋਂ ਜੀ ਜਿਹੜਾ ਸਰਦਾਰਾ ਖਾਨ ਸੀ, ਮੇਰਾ ਬਾਬਾ ਸੀ ਬੱਗੂ ਖਾਨ।
ਹਾਂ, ਬੱਗੂ ਖਾਨ।
ਹਾਂ, ਉਹ ਦੋਏ ਹੱਲਿਆਂ 'ਚ ਮਾਰਤੇ।
ਹਾਂ, ਤੇ ਦਾਦੀ ਦਾ ਨਾਮ ਵੀ ਤੁਹਾਡੇ ਯਾਦ ਆ?
ਦਾਦੀ ਦਾ ਨਾਂ ਸੀ ਨੱਥੀ।
ਨੱਥੀ।
ਹਾਂ।
ਅੱਛਾ, ਇਹਨਾਂ ਦੇ ਵਿੱਚੋਂ ਅਹ, ਪਿਆਰਾ, ਮੁਖਤਿਆਰਾ ਤੇ ਸਰਦਾਰਾ ਖਾਨ, ਇਹਨਾਂ ਚੋਂ ਵੱਡਾ ਕਿਹੜਾ ਸੀਗਾ?
ਵੱਡਾ ਪਿਆਰਾ ਖਾਨ ਸੀ।
ਵੱਡਾ ਪਿਆਰਾ, ਤੁਹਾਡੇ ਪਿਤਾ ਜੀ ਵੱਡੇ ਸੀਗੇ।
ਹਾਂ,
ਉਸ ਤੋਂ ਛੋਟੇ ਮੁਖਤਿਆਰਾ, ਤੇ ਜਿਹੜਾ ਸਰਦਾਰਾ ਖਾਨ ਸੀ ਸਭ ਤੋਂ ਛੋਟਾ ਸੀ।
ਮੁਖਤਿਆਰਾ। ਉਹ ਛੋਟਾ ਸੀ। ਉਹ ਤੋਂ ਦੋ ਵੱਡੀਆਂ ਭੂਆ ਦੀਆਂ ਸਾਡੀਆਂ।
ਛੋਟਾ ਸੀ। ਹਾਂਜੀ।
ਇੱਕ ਤਾਂ ਪਹਿਲਾਂ ਮਰ ਗਈ ਸੀ, ਦੂਜੀ ਹੱਲਿਆਂ ਦੇ ਵਿੱਚ ਨਾਨਕੀ ਗਈ ਹੋਈ ਸੀ।
ਹਾਂ। ਅੱਛਾ।
ਉੱਥੇ ਜਦੋਂ
ਉਹ ਭੂਆ ਜਿਹੜੀਆਂ ਭੈਣਾਂ ਸੀ ਉਹਨਾਂ ਦੀਆਂ ਜਾਂ ਤੁਹਾਡੀਆਂ ਭੂਆ ਸੀ, ਉਹਨਾਂ ਦਾ ਨਾਮ ਨਾਮ ਕੀ ਸੀ ਉਹਨਾਂ ਦੇ?
ਹਾਂ ਭੂਆ, ਉਹਦੇ ਨਾਂ ਦੀ ਬੀਬੀ।
ਬੀਬੀ ਇੱਕ ਦਾ?
ਹਾਂ, ਵੱਡੀ ਦਾ ਨਾ, ਛੋਟੀ ਦਾ।
ਵੱਡੀ ਦਾ ਸੀ? ਹਾਂ, ਛੋਟੀ ਦਾ ਬੀਬੀ ਸੀ।
ਬਟ ਹਾਂ, ਦੂਜੀ ਦਾ ਕੁਛ ਮੇਰੇ ਘੱਟ ਯਾਦ ਹੈ।
ਹੂੰ। ਆ ਕੋਈ ਗੱਲ ਨਹੀਂ।
ਉਹ ਜਦੋਂ ਉੱਥੇ ਘਿਰ ਗਈਆਂ, ਉੱਥੇ ਨਾ ਆਪ ਚ ਕਿਸੇ ਬੰਦਿਆਂ ਨਾਲ ਮਾਮਿਆਂ ਦੀ ਬਣਦੀ ਨਹੀਂ ਸੀ
ਹੂੰ। ਹੂੰ। ਕਿਹੜੀ ਜਗ੍ਹਾ ਕਰੀਆਂ ਸੀ ਉਹ?
ਜੋਗੇ।
ਜੋਗੇ, ਆਹੀ ਰੱਲਾ ਜੋਗਾ?
ਉਹ ਹਾਂ, ਉਹ ਕਹਿਣ ਲੱਗੇ ਵੀ ਉਹਨਾਂ ਦੇ ਦੋ ਕੁੜੀਆਂ ਸੀ, ਇੱਕ ਮਾਮੇ ਦੀ, ਇੱਕ ਸਾਡੀ ਭੂਆ ਗਈ ਹੋਈ ਸੀ।
ਅੱਛਾ। ਹਾਂ।
ਕਹਿਣ ਲੱਗੇ ਉਹਨਾਂ ਦੀਆਂ ਕੁੜੀਆਂ ਨੂੰ ਲੈ ਜਾਓ ਚੱਕ ਕੇ।
ਅੱਛਾ।
ਲੋਕ ਕਹਿਣ ਲੱਗੇ ਉਹ ਡਾਕੂ ਨਾ ਮੰਗੀ ਹੋਈ ਸੀ, ਕੁਮਾਰੀ ਸੀ, ਬੱਲਰੀ ਮੰਗੀ ਸੀ।
ਇਹ ਵਿਆਹੀਆਂ ਹੋਈਆਂ ਸੀ? ਅੱਛਾ। ਅੱਛਾ।
ਉਹ ਮੇਰੀ ਭੂਆ ਕਹਿਣ ਲੱਗੀ ਵੀ ਮਾਮਾ ਮੈਨੂੰ ਜਾਂ ਤਾਂ ਦੋਧਰੇ ਪਹੁੰਚਾ ਦੇ,
ਹਾਂ। ਹੂੰ।
ਨਹੀਂ ਮੈਨੂੰ ਨਹੀਂ ਮੈਨੂੰ ਮੇਰਾ ਗਲ ਵੱਢ ਦੇ।
ਹੂੰ।
ਉਹ ਕਹਿੰਦਾ ਗਲ ਵਢਾ ਲਓਗੇ?
ਹੂੰ।
ਕਹਿੰਦੀ ਹਾਂ।
ਹੂੰ।
ਕਹਿੰਦਾ ਫਿਰ ਗਲ ਹੀ ਵੱਢ ਦਿੰਦਾ, ਭਜਾਈ ਤਾਂ ਨਹੀਂ ਜਾਂਦੀ।
ਹੂੰ।
ਉਹਨੇ ਬਾਹਰ ਲੈ ਗਿਆ ਦੋਵਾਂ ਨੂੰ, ਮੇਰੀ ਭੂਆ ਨੂੰ ਨਾਲੇ ਆਪਦੀ ਨੂੰ।
ਹੂੰ। ਹੂੰ।
ਦੋਵਾਂ ਨੂੰ ਜਾ ਕੇ ਕਹਿੰਦਾ ਮੈਂ ਦਾਰੂ ਨਹੀਂ ਅੱਜ ਤਾਈਂ ਪੀਤੀ, ਅੱਜ ਪੀਣਾ।
ਹੂੰ। ਹੂੰ।
ਪੀ ਕੇ ਦਾਰੂ ਉਹਨਾਂ ਨੂੰ ਕਹਿੰਦਾ ਸੀਗਾ ਕੁੰਡ ਤੇ ਗਲ ਧਰ।
ਹੂੰ।
ਉਹਨਾਂ ਦੋਵਾਂ ਦੇ ਗਲ ਵੱਢ, ਪਿੰਡ 'ਚ ਧਰਤੋਲਾ ਪੈ ਗਿਆ।
ਓਹੋ। ਤੇ ਉਹ ਦੂਜੀ ਦਾ ਨਾਂ ਕੀ ਸੀ?
ਉਹਦਾ ਨਾਂ ਨਹੀਂ ਉਹ ਜ਼ਿਆਦਾ।
ਅੱਛਾ, ਠੀਕ ਹੈ। ਹੂੰ।
ਦੋਵਾਂ ਦੇ ਗਲ ਵੱਢ ਕੇ ਪਿੰਡ ਇਕੱਠਾ ਹੋ ਗਿਆ।
ਹੂੰ।
ਵੀ ਇਹ ਕੀ ਹੋਇਆ?
ਹੂੰ।
ਲੋਕਾਂ ਨੇ ਇਕੱਠੇ ਹੋ ਕੇ ਉਹਨਾਂ ਕੁੜੀਆਂ ਦਾ ਦਫਨ ਕਰਿਆ, ਦਫਨ ਕਰਿਆ ਜੋਗੇ ਚ।
ਹੂੰ। ਜੋਗੇ 'ਚ ਹੀ ਦਫਨ ਕਰਿਆ?
ਹਾਂ,
ਹੂੰ।
ਫਿਰ ਲੋਕਾਂ ਨੇ ਵੀ ਬਹੁਤ ਜ਼ਿਆਦਾ ਆਪਣੇ ਹੱਤਿਆਚਾਰ ਹੋ ਗਿਆ ਕੰਮ ਤਾਂ।
ਉਹ ਫਿਰ
ਹੂੰ। ਹੂੰ। ਹੂੰ।
ਜਦੋਂ ਹੱਲਿਆਂ ਤੋਂ ਬਾਅਦ ਕਿਹਾ ਵੀ ਭੂਆ ਦਾ ਪਤਾ ਕਰੀਏ ਕਿੱਥੇ, ਕੌਣ ਲੈ ਗਿਆ, ਤਾਂ ਸਾਨੂੰ ਪਤਾ ਲੱਗਿਆ ਵੀ ਖਾਰੀ ਫੁੱਲੋ ਦੇ ਬੰਦੇ ਲੈ ਗਏ ਉਹਨਾਂ ਨੂੰ।
ਹੂੰ। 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 ਅੱਛਾ।
ਫਿਰ ਖਾਰੀ ਫੁੱਲੋ ਗਏ।
ਹਾਂ।
ਮੇਰਾ ਬਾਪੂ ਆਪਣੇ ਉਹ ਵਿਆਹ ਦੀ ਪਟਵਾਰੀ ਲੀਲੂ ਮੱਲ ਦਾ ਚਾਚਾ, ਉਹਨੂੰ ਲੈ ਕੇ ਗਏ।
ਹੂੰ।
ਉੱਥੇ ਇੱਕ ਕੁੜੀ ਦੀ ਤੇਲੀਆਂ ਦੀ ਨੂੰ ਜਿਹੜੀ ਨੂੰ ਲੈ ਗਏ ਸੀ, ਉਹ ਕਹਿੰਦੀ ਬਾਈ ਪਿਆਰਿਆ ਉਰੇ ਕੋਈ ਨਹੀਂ ਤੁਹਾਡਾ, ਉਰੇ ਤਾਂ ਕੱਲੀ ਮਈ ਆ।
ਹੂੰ। ਹੂੰ।
ਫਿਰ ਆਪਣੇ ਮੰਗੂ ਬਾਣੀਆਂ ਦੀ ਜਿਹੜਾ ਇਹ ਜੋਗੇ ਵਿਆਹ ਇਹਦੇ ਸਹੁਰੇ ਕੋਲੇ ਬਾਗੇ।
ਹੂੰ। ਹਾਂ। ਹੂੰ।
ਉਹ ਕਹਿੰਦਾ ਬਾਈ ਕਿਤੇ ਨਾ ਫਿਰੋ,
ਹੂੰ।
ਅਸੀਂ ਕੁੜੀਆਂ ਆਪਦੇ ਹੱਥ ਨਾਲ ਕੱਪੜ ਪਾ ਕੇ ਦਫਨਾਈਆਂ ਨੇ, ਕਿਤੇ ਨਾ ਫਿਰੋ, ਜੇ ਤੁਸੀਂ ਕਹੋ ਤਾਂ ਪਿੰਡ ਇਕੱਠਾ ਹੋ ਕੇ ਤੁਹਾਨੂੰ ਹੱਡ ਕੱਢ ਕੇ ਦਿਖਾ ਦਿੰਦੇ।
ਅੱਛਾ। ਹੂੰ। ਹੂੰ।
ਇੱਕ ਕਬਰ 'ਚ ਹੀ ਦਫਨ ਕਰੀਆਂ ਨੇ।
ਹੂੰ।
ਉਹਨਾਂ ਨੂੰ ਕੋਈ ਨਹੀਂ ਲੈ ਕੇ ਗਿਆ, ਉਹਨਾਂ ਮਾਂ ਦੀਆਂ ਧੀਆਂ ਨੇ ਗਲ ਖੁੰਡ ਤੇ ਧਰ ਕੇ ਬਿਠਾ ਲਿਆ ਵੀ ਸਾਡੇ ਨਾਲ ਤਾਂ ਕੋਈ ਸਾਨੂੰ ਚੱਕ ਕੇ ਨਾ ਲਈ।
ਹੂੰ।
ਜਾਨ ਦੇ ਕੇ ਉਹਨਾਂ
ਹੂੰ।
ਫਿਰ ਉੱਥੇ ਜਾਣ ਦੇ ਕੇ ਫਿਰ ਸਾਨੂੰ ਪਤਾ ਲੱਗਿਆ ਵੀ ਆਪਣੀ ਭੂਆ ਤਾਂ ਕਿਤੇ ਨਹੀਂ ਗਈ।
ਉਹ ਜਿਨ ਜਿਨ੍ਹਾਂ ਨੇ ਗਲ ਵੱਢਿਆ ਸੀ ਉਹਨਾਂ ਦਾ ਨਾਂ ਇੱਕ ਵਾਰੀ ਦੁਬਾਰਾ ਦੱਸੋਗੇ? ਨਹੀਂ ਪਤਾ।
ਨਹੀਂ, ਉਹ ਨਾ ਜੀ ਮਾਮੇ ਦਾ ਨਾਮ ਤਾਂ ਮੰਗੂ ਸੀ
ਮਾਮੇ ਦਾ ਇਹਨਾਂ ਦੇ ਤੈਨੂੰ
ਉਸੇ ਨੇ ਵੱਢਿਆ ਸੀ ਗਲ?
ਨਾ, ਹਾਂ ਮੰਗੂ ਦੇ,
ਮੰਗੂ ਨੇ।
ਪੂਰੀ ਵੱਡੇ ਤੇ
ਹਾਂ।
ਹੂੰ ਹੂੰ।
ਉਹਦਾ ਫਿਰ ਆਪ ਵੀ ਫਰਾਰ ਹੋ ਗਿਆ, ਤਾਂ ਪਿੰਡ ਛੱਡ ਗਿਆ ਉਹ ਨਹੀਂ ਮੁੜ ਕੇ ਉੱਥੇ ਰਿਹਾ, ਮੈਂ ਨਹੀਂ ਇੱਥੇ ਰਹਿੰਦਾ।
ਅੱਛਾ। ਹੂੰ ਹੂੰ। ਹੂੰ ਹੂੰ। ਹੂੰ।
ਤੇ ਫਿਰ ਉਹਨੂੰ ਉਦੋਂ ਬਾਅਦ ਚ ਸਾਨੂੰ ਸ਼ੱਕ ਜੀ ਰਹੀ।
ਹੂੰ।
ਫਿਰ ਜਦੋਂ ਉਹਨੇ ਸਾਨੂੰ ਦੱਸਤਾ ਬਾਣੀਆਂ ਦੇ ਬੁੜੇ ਨੇ ਵੀ ਹੋਊਗਾ ਪਿੰਡ ਇਕੱਠਾ ਕਰਨਾ ਪਊ, ਤੁਹਾਨੂੰ ਹੱਡ ਕੱਢ ਕੇ ਦਿਖਾ ਦਿੰਦੇ ਆ।
ਹੂੰ। ਹੂੰ।
ਫੇਰ ਯਕੀਨ ਹੋਇਆ। ਉਹ ਕਹਿਣ ਲੱਗੇ ਵੀ ਮੈਂ ਤਾਂ ਗਲ ਵਢਾ ਲੂੰਗੀ ਪਰ ਮੈਨੂੰ ਕੋਈ ਚੱਕ ਕੇ ਨਾ ਲੈ ਜੇ।
ਹੂੰ। ਹੂੰ। ਹੂੰ।
ਫਿਰ ਇੱਧਰ ਸਾਡਾ ਜਿਹੜਾ ਬਾਬਾ ਤੇ ਚਾਚਾ ਮਾਰੀ ਗਏ ਸੀ
ਇਹ ਕੀ ਕਿਵੇਂ ਹੋਇਆ ਘਟਨਾ? ਜਿਹੜਾ ਬਾਬੇ ਦਾ ਨਾਮ ਬੱਗੂ ਖਾਨ ਸੀ, ਬੱਗੂ ਖਾਨ ਤੇ ਚਾਚੇ ਦਾ ਨਾਮ ਸੀ ਸਰਦਾਰਾ ਖਾਨ।
ਬੱਗੂ ਖਾਨ, ਹਾਂ ਸਰਦਾਰਾ ਖਾਨ।
ਇਹਨਾਂ ਇਹਨਾਂ ਦਾ ਨਾਲ ਮਤਲਬ ਕੀ ਹੁੰਦਾ?
ਇਹਨਾਂ ਨਾਲ ਆਪਣੇ ਬਾਈ ਵਾਲੇ ਆਏ ਹੋਏ ਸੀ ਮਾਰਨ ਵਾਸਤੇ।
ਇਹ ਬਾਈ ਪਿੰਡਾਂ ਦੇ ਕਹਿੰਦੇ ਆ ਬਾਈਏ ਵਾਲੇ।
ਹਾਂ ਬਾਈ, ਹਾਂ
ਅੱਛਾ, ਉਹਨਾਂ ਦੇ ਇਕੱਠੇ ਕੋਈ ਜੱਥੇ ਜੁੱਥੇ ਬਣੇ ਹੋਣਗੇ।
ਉਹ ਜਥੇ ਬਣੇ ਤੇ ਉਰੇ ਜਿਹੜੇ ਪਿੰਡ 'ਚ ਬੈਂਸ ਵਾਲੇ ਬੰਦੇ ਤੇ ਉਹ ਕਹਿੰਦੇ ਸੀ ਫਲਾਣਿਆਂ ਨੂੰ ਮਾਰੋ।
ਹਾਂ ਹੂੰ। ਹਾਂ।
ਸਾਡੇ ਇਹ ਕਿਤੇ ਚੰਦ ਦੰਦੀਆਂ ਨਾਲ ਲੜਾਈ ਹੋਈ ਸੀ ਨੱਥੂ ਹੋਰਾਂ ਦੀ, ਉਹਦੇ ਪੋਚੇ ਤੇ ਗੰਡਾਸਾ ਵੱਜਿਆ ਸੀ ਉਹਨਾਂ ਤੋਂ।
ਹੂੰ। ਹੂੰ। ਹੂੰ।
ਉਹ ਬੈਂਸ ਜੋ ਨੇ ਵੀ ਉਹਨਾਂ ਨੂੰ ਹੁਣ ਮਰਵਾਉਣਾ, ਉਹਨਾਂ ਨੇ ਮਰਵਾਉਣਾ ਸ਼ੁਰੂ ਕਰ।
ਹੂੰ। ਅੱਛਾ।
ਜਦੋਂ ਉਹ ਪੈ ਗਏ ਇਹ ਲੁਕ ਗਏ ਉੱਥੇ ਭੁੱਲ ਭੁੱਲਰਾਂ ਦੇ ਘਰ ਤੇ ਪਿੰਡ 'ਚ।
ਹੂੰ। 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 ਹੂੰ।
ਉੱਥੇ ਜਦੋਂ ਬਾਈ ਵਾਲੇ ਆਏ, ਪਹਿਲਾਂ ਤਾਂ ਦਲੀ ਕੇ ਘਰੇ ਤੇ ਦਲੀ ਕੇ ਘਰੇ ਜਦੋਂ ਤਲਾਸ਼ੀ ਕਰਨ ਲੱਗੇ, ਉਹ ਬੁੜਾ ਕਹਿੰਦਾ ਵੀ ਮੈਨੂੰ ਮੇਰੇ ਜਵਾਕ ਮਾਰ ਦੇਣਗੇ, ਤੁਸੀਂ ਨਿਕਲ ਜਾਓ।
ਹੂੰ। ਹਾਂ। ਹੂੰ।
ਉਸ ਮੌਕੇ ਤੋਂ ਬਾਣੀਆਂ ਦੇ ਘਰੇ ਆਤਮੇ ਕੇ ਬਾੜਤੀ।
ਆਤਮੇ ਹਾਂ ਨੇੜੇ ਹੀ ਪੈਂਦਾ ਸੀ।
ਹਾਂ, ਉਹ ਬੁੜੀ ਦੀ ਇਹਨਾਂ ਦੀ ਮਾਂ, ਉਹ ਕਹਿੰਦੀ ਮੇਰੇ ਪੁੱਤ ਦਾ ਵੀ ਪਿਆਰਾ ਨਾਂ ਹੈ, ਕੁਛ ਨਹੀਂ ਹੁੰਦਾ, ਬੋਲ ਮਾਰੂੰਗੀ ਮੈਂ।
ਹੂੰ। ਹੂੰ। ਹੂੰ।
ਦਲੇਰ ਬੁੜੀ, ਦਲੇਰ ਪੰਦਰਾਂ ਵਿੱਚ ਦਲੇਰ।
ਉਹਨੇ ਲੁਕਾ ਲਈ।
ਅੱਛਾ, ਜਿਹੜੀ ਪਿਆਰੇ ਹੋਰਾਂ ਦੀ ਮਾਂ ਸੀ, ਉਹਦਾ ਨਾਂ ਕੀ ਸੀਗਾ?
ਹਾਂ, ਉਹ ਕਹਿੰਦੀ ਉਹਦਾ ਨਾਂ ਨਹੀਂ ਹੈ।
ਦੁਰਗਾ ਦੇਵੀ ਮੇਰੇ ਖਿਆਲ ਆਈ ਇੱਥੇ ਡਿਸਪੈਂਸਰੀ 'ਚ ਲਿਖਿਆ ਹੋਇਆ ਨਾ।
ਹਾਂ ਹਾਂ ਹਾਂ, ਉਹ ਉਹ ਕਹਿੰਦੀ ਤੁਸੀਂ ਮੇਰੇ ਕੋਲ ਆਓ।
ਹੂੰ। ਹੂੰ।
ਉੱਥੇ ਵੜਤੇ, ਉੱਥੇ ਮੀਂਹ ਪੈਂਦਾ ਸੀ, ਇੱਕ ਦਾਣੇ ਵਾਲੀ ਕੋਠੜੀ ਸੀ ਬੁਖਾਰੀ ਗਏ ਤੇ ਵੱਡੀ, ਉਹ ਚ ਵੜ ਗਏ ਪੰਦਰਾਂ ਜਣੇ।
ਹੂੰ। ਹੂੰ। ਹਾਂ। ਅੱਛਾ।
ਉੱਥੇ ਲੁਕ ਗਏ ਵੀ ਬਾਜ ਨਾ ਆ ਜੇ।
ਹੂੰ। ਹੂੰ।
ਇਧਰੋਂ ਬਾਈਏ ਵਾਲੇ ਆਏ, ਉਹ ਉਹਨਾਂ ਨੂੰ ਦੱਸਿਆ ਵੀ ਇੱਥੇ ਨਹੀਂ।
ਹੂੰ। ਹੂੰ।
ਪਾਲੀ ਕੀ ਬੁੜੀ ਹੁੰਦੀ, ਉਹਨੂੰ ਪਤਾ ਲੱਗ ਗਿਆ ਵੀ ਤਾਂ ਮਾਰਨਗੇ।
ਹੂੰ। ਹੂੰ।
ਉਹਦਾ ਬੀਹੀ ਦੇ ਵਿੱਚ ਘੱਗਰਾ ਪਾਇਆ ਹੋਇਆ ਸੀ ਉਹਦੇ, ਅਹੀਂ ਬਹਿ ਗਈ
ਹੂੰ। ਹੂੰ।
ਛਲੰਗ ਲਵੇ ਉਹਦੇ।
ਹੈ। ਉਹਨੂੰ ਕਹਿਣ ਲੱਗੇ, ਕਹਿੰਦੀ ਪਾਤਾ ਰੌਲਾ ਉਹਨੇ ਵੀ ਮੈਂ ਨੰਗੀ ਬੈਠੀ ਪਿਸ਼ਾਬ ਕਰਦੀ ਆ, ਤੁਹਾਨੂੰ ਸ਼ਰਮ ਨਹੀਂ ਆਉਂਦੀ?
ਹੂੰ। ਹੂੰ।
ਪਤਾ ਭਾਈ ਖੌਰੂ ਪਾਤਾ, ਉਹ ਡਰਦੇ ਭੱਜ ਗਈ।
ਅੱਛਾ।
ਭੱਜ ਕੇ ਸਾਰੇ ਦੀ ਜਾਨ ਬਚ ਗਈ। ਉਹ ਬੁਖਾਰੀ ਚੋਂ ਕੱਢ ਕੇ ਮੁੜ ਕੇ ਉਹਨਾਂ ਦੇ ਕਰੀ ਫੇਰ
ਹੂੰ।
ਉਸ ਟਾਈਮ ਆਤਮਾ
ਦਲੀ ਦਲੀ
ਵਿਆਹ ਵਾਲੇ
ਬਾਣੀ ਲਵੇ ਵਰਛਾ ਸੀ ਜੀ ਤਾਂ,
ਕੇ ਦਲੀ ਕੇ ਹੈ।
ਹੈ। ਹਾਂ,
ਆਤਮਾ ਬਾਣੀਆਂ ਨਾਲ ਸੀ ਉਹ ਬੁੜੀ ਦੇ, ਉਹਦੇ ਲਵੇ ਵਰਛਾ ਸੀ।
ਅੱਛਾ।
ਹਾਂ, ਪੂਰੇ ਸ਼ਹਿਰ ਦੇ ਬੁੜੀ ਲਵੇ ਤੇ ਛਲੰਗ।
ਅੱਛਾ।
ਉਹਨਾਂ ਨੇ ਫਿਰ ਕਿਹਾ ਵੀ ਆਓ ਵੜੋ ਇੱਧਰ, ਕਿਹੜਾ ਵੜਦੇ ਅੰਦਰ, ਵੜਨ ਨਹੀਂ ਦਿੱਤੇ।
ਹਾਂ।
ਮੇਰੇ ਬਾਪੂ ਤੋਂ ਗੱਲਾਂ ਸੁਣੀਆਂ
ਉਹ ਉੱਥੇ ਲੁਕੋ ਤੇ ਬੜੀ ਨਹੀਂ ਹੈ ਕਿ ਉਹਨਾਂ ਨੂੰ ਭਾਲ ਭੂਲ ਕੇ ਉੱਥੇ ਜਦੋਂ ਬਾਜ਼ਾਰ ਚ ਲੁਕੋ ਤੇ ਫਿਰ ਇਹ ਆ ਜਿਹੜੇ ਆਪਣੇ ਇਹਨਾਂ ਦੇ ਨੇ ਉਹ ਕਾਨੂੰਨੀ ਕੇ ਇਹਨਾਂ ਦਾ ਘਰ ਤੀ ਕਾਟੇ ਕਾ
ਹਾਂ। ਅੱਛਾ। ਹਾਂ। ਕੀ ਨਾਂ ਕਾਨੂੰਨੀ ਕਾ ਕੌਣ?
ਨਾਲ ਹੀ ਸੀ ਗੁਰਨੰਦ ਜੀ। ਕਾਟੇ ਕੇ ਗੁਰਨੰਦ ਕਾਟੇ ਕੇ
ਗੁਰਨੰਦ,
ਅੱਛਾ।
ਉਹਨਾਂ ਦੇ ਘਰ ਚ ਬਾੜਤੀ।
ਅੱਛਾ।
ਬਾਤ ਸੀ।
ਉੱਥੇ ਹੀ ਪਸ਼ੂ, ਪਸ਼ੂਆਂ ਨੂੰ ਧੂੰਆਂ ਕਰਤਾ, ਮੱਛਰ ਵਾਲਾ ਬਹਾਨਾ ਬਣਾ ਕੇ।
ਹਾਂ। ਹਾਂ।
ਉਹ ਜਦੋਂ ਬਾਹਰ ਖੋਲਿਆ, ਧੂੰਆਂ ਬਾਹਲਾ ਕਰ ਰੱਖਿਆ ਸੀ ਹੈਗੇ ਤੇ ਵਿੱਚ ਹੀ ਪਸ਼ੂਆਂ 'ਚ।
ਹਾਂ ਹਾਂ।
ਉਹ ਧੂੰਆਂ ਦੇ ਮਾਰੇ ਬੜੀ ਨਹੀਂ ਹਨ, ਉੱਥੋਂ ਭੱਜ ਗਈ।
ਅੱਛਾ। ਅੱਛਾ।
ਉਹ ਭੱਜ ਗਏ। ਫਿਰ ਫੇਰ ਉਹਨੇ ਚੰਦ ਨੇ ਕਿਹਾ ਵੀ ਯਾਰ ਉਹਦਾ ਜਿਹੜੇ ਅਸਲੀ ਤੇ ਉਹਦਾ ਮਾਰਨ ਕੰਨੀ ਰਹੀ ਗਏ।
ਹਾਂ।
ਉੱਥੋਂ ਬਾਬਾ ਮੇਰ ਸਿੰਘ ਬਦਲੂ ਗਿਆ
ਅੱਛਾ।
ਆਲਾ ਲਾਲ ਸਿੰਘ ਸੀ
ਉੱਥੇ। ਹਾਂ ਹਾਂ, ਮੇਰ ਸਿੰਘ ਕੇ ਬਦਲੂ ਘਰੇ ਸੀ ਤੇ ਉੱਥੇ ਆ ਗਿਆ ਜਦੋਂ ਉਹਦੇ ਕੋਲੇ ਉਸ ਮੌਕੇ ਚਾਰ ਸੌ ਰੁਪਈਆ ਚਾਂਦੀ ਦਾ।
ਹੈ। ਹਾਂ। ਹਾਂ। ਅੱਛਾ।
ਉਹਨੇ ਮੇਰ ਸਿੰਘ ਨੂੰ ਕਿਹਾ ਵੀ ਆ ਲੈ ਲੈ ਤੂੰ ਮੈਥੋਂ, ਜੇ ਮੈਂ ਜਿਉਂਦਾ ਰਿਹਾ ਦੇ ਦੀ, ਤੇਰੀ ਮਰਜ਼ੀ ਹੋਊ, ਨਹੀਂ ਫਿਰ ਬਰਬਾਦ ਹੀ ਹੋਊ, ਤੂੰ ਰੱਖ ਲੈ।
ਹੂੰ। ਹੂੰ ਹੂੰ। ਹੂੰ ਹੂੰ। ਹਾਂ।
ਇਹ ਫਿਰ ਜਿਹੜਾ ਇਹਨਾਂ ਦਾ ਭਾਈ ਸੀ ਆ ਲਾਲ ਸਿੰਘ ਹੌਲਦਾਰ, ਇਹਨੂੰ ਦੱਸਤਾ ਉਹਨੇ ਵੀ ਐਂ ਗੱਲ ਹੈ।
ਹੂੰ ਹੂੰ। ਅੱਛਾ। ਹੂੰ
ਕਹਿੰਦਾ ਆਪਾਂ ਨਹੀਂ ਦਿੰਦੇ, ਹਾਂ ਤੂੰ ਕੱਲ ਨੂੰ ਜਾ ਜਿੰਦਾ ਲਾ ਕੇ, ਅਸੀਂ ਰੌਲਾ ਪਾਵਾਂਗੇ।
ਹੂੰ ਹੂੰ।
ਜਦੋਂ ਜਿੰਦਾ ਲਾ ਕੇ ਤੁਰਨ ਲੱਗਿਆ, ਬੁੜੀ ਨੇ ਰੌਲਾ ਪਾਤਾ, ਕਾਕੋ ਨੇ,
ਹੂੰ।
ਕੋਠੇ ਤੇ ਚੜ੍ਹ ਕੇ
ਹੂੰ।
ਆ ਮੁਸਲੇ ਅੰਦਰ ਨੇ ਆਏ ਨੇ। ਜਦੋਂ ਐ ਲਾਗੇ ਕਰਨ ਬਾਈ ਹੜਿਆ ਪਈ, ਉਹਨੂੰ ਮੇਰੇ ਸਿੰਘ ਕਹਿੰਦੇ ਖੋਲ ਬਾਹਰ, ਨਹੀਂ ਤੈਨੂੰ ਮਾਰਾਂਗੇ।
ਹੂੰ। ਅੱਛਾ। ਹੂੰ। ਹੂੰ।
ਉਹਨੇ ਬਾਹਰ ਖੋਲਦਾ, ਉਹਨਾਂ ਨੇ ਬਾਹਰ ਕੱਢ ਲਏ।
ਹੂੰ।
ਬਾਹਰ ਕੱਢ ਕੇ ਇੱਥੇ ਲਿਆ ਕੇ ਸੱਥ 'ਚ ਫਿਰ ਦੋਵਾਂ ਨੇ ਗਲ ਫੜਤੀ।
ਹੂੰ। ਆ ਜਿਹੜੀ ਅਹ, ਜਿੱਥੇ ਛਪੜੀ ਸੀ?
ਨਾ ਪਹਿਲਾਂ ਬਾਬੇ ਦਾ ਕਹਿੰਦਾ ਆਹ ਉਰੇ ਆ ਉਰੇ ਜੀ ਆ
ਹਾਂ, ਛਾਪੜੀ ਦੇ ਕੋਲੇ, ਛਾਪੜੀ ਦੇ ਕੋਲੇ ਨਹੀਂ,
ਹੈ।
ਸਾਹਮਣੇ
ਉੱਥੇ ਜਾ ਕੇ ਮਾਰੇ ਜਿੱਥੇ ਪ੍ਰਧਾਨ ਕਾ ਬਾਹਰ ਹੈ।
ਅੱਛਾ, ਪ੍ਰਧਾਨ ਕੇ ਬਾਅਦ।
ਹਾਂ, ਉੱਥੇ ਜਾ ਕੇ
ਹੂੰ।
ਪਹਿਲਾਂ ਕਹਿੰਦੇ ਮਾਰਿਆ
ਹੂੰ।
ਦੋ ਤਾਂ ਉਹ ਮਾਰੇ, ਦੋ ਜੋਗੀ ਤੇ ਉਰੇ ਆਪਣੀ ਹਾਂ, ਉਹ ਆ
ਹੂੰ। ਅੱਛਾ, ਉਹ ਕਿੱਥੇ ਰਹਿੰਦੇ ਸੀ, ਉਹਨਾਂ ਦੀ ਰਿਹਾਇਸ਼?
ਮੁਸਲਮਾਨ ਜੋਗੀਆਂ
ਇੱਥੇ ਦਰਿਆਜ ਪ੍ਰਧਾਨ ਕੇ ਜਾ ਗਿਆ ਉਹ ਘਰ।
ਅੱਛਾ।
ਹਾਂ, ਉਹਨਾਂ ਦੇ ਤੇ ਦੋ ਬੁੜੇ, ਇੱਕ ਬੁੜੀ ਇੱਕ ਬੁੜਾ, ਨਾਲ ਹੀ ਉਹ ਮਾਰਤੀ।
ਹਾਂ, ਠੀਕ ਹੈ। ਅੱਛਾ।
ਫਿਰ ਇਹ ਚਾਰ ਜਣਿਆਂ ਨੂੰ ਉੱਥੇ ਖਾਈ ਸਿੱਟ ਕੇ ਦਫਨ ਕਰਿਆ ਗਿਆ।
ਹਾਂ। ਅੱਛਾ, ਇਕੱਠਿਆਂ ਦਫਨ ਉਹਨਾਂ ਨੇ ਕਰਿਆ ਕਿ ਪ- ਪਿੰਡ ਵਾਲੇ ਲੋਕਾਂ ਨੇ?
ਹਾਂ, ਲੋ ਪਿੰਡ ਵਾਲੇ ਲੋਕਾਂ ਨੇ, ਹਾਂ, ਉਹਦਾ ਮਾਰ ਕੇ ਭੱਜ ਗਏ।
ਪਿੰਡ ਵਾਲਿਆਂ ਨੇ। ਹੂੰ।
ਜੁਰਤ ਨਹੀਂ ਪਈ ਕਿਸੇ ਦੀ ਵੀ ਆਪਾਂ ਜਾ ਪਈਏ।
ਉੱਥੋਂ ਫਿਰ ਉੱਥੋਂ ਫਿਰ ਹਕੀਕਤ ਡਰ ਹੋ ਗਿਆ।
ਹੂੰ।
ਸਾਡਾ ਜਿਹੜਾ ਸਾਰਾ ਪਰਿਵਾਰ ਦੀ ਦੋ ਬੁੜੇ ਤੇ ਇੱਕ ਫੁੰਮਣ ਸੀ, ਇੱਕ ਦੂਜਾ ਮੇਰਾ ਬਾਬਾ ਸੀ ਬੱਗੂ, ਉਹ ਤੋਂ ਛੋਟਾ ਸੀ ਸੁੰਦਰ।
ਹੂੰ। ਹੂੰ। ਹੂੰ।
ਦੋਏ ਬੁੜੇ ਕਹਿੰਦੇ ਵੀ ਹੁਣ ਆਪਾਂ ਤਾਂ ਪਾਕਿਸਤਾਨ ਨੂੰ ਚੱਲਣਾ, ਉਰੇ ਰਹਿਣਾ ਹੀ ਨਹੀਂ।
ਹੂੰ।
ਦਾਦੀ ਸਾਡੀ ਕਹਿੰਦੀ
ਹੂੰ।
ਪਹਿਲਾਂ ਹੱਲ
ਰਹਿਣਾ ਹੀ ਨਹੀਂ ਉਰੇ ਤਾਂ, ਇਸ ਪਿੰਡ ਦਾ ਰਹਿਣਾ ਹੀ ਨਹੀਂ।
ਹੂੰ।
ਇਹ ਫਿਰ ਉਰੋਂ ਮਲੇਰਕੋਟਲੇ ਨੂੰ ਬਾਗੇ, ਮਲੇਰਕੋਟਲੇ ਨੂੰ ਬਾਗੇ।
ਹੂੰ।
ਮੇਰਾ ਚਾਚਾ ਨਾਲ ਲੈ ਕੇ ਮੇਰੇ ਚਾਚੇ ਨੂੰ,
ਫੋਟੋ ਗੱਡੀ ਲਾ
ਹੂੰ।
ਮੇਰੇ ਬਾਪੂ ਨੂੰ ਛੱਡ ਕੇ ਇਕੱਲੇ ਨੂੰ ਚੋਰੀਆਂ ਬਾਗੇ।
ਅੱਛਾ।
ਇਹ ਬੈਠਾ ਉਰੇ, ਉਹ ਅਰਜਨ ਆਇਆ ਮਰੂਦਾਂ ਵਾਲਿਆਂ ਦਾ,
ਹੂੰ। ਹੂੰ। ਹੂੰ।
ਕੁਰਸੀ ਦੂਜੀ ਦੇ ਦਿੰਦਾ ਬਾਈ।
ਨਹੀਂ ਨਹੀਂ।
ਤੇ ਅਰਜਨ ਆਇਆ, ਕਹਿੰਦਾ ਪਿਆਰਿਆ ਕਿਵੇਂ ਸੋਚੀ ਚ ਬੈਠੇ?
ਹੂੰ।
ਕਹਿੰਦਾ ਉਹ ਤੇਰਾ ਆੜੀ ਗਿਆ ਤੀ ਯਾਰ ਕਾਕਾ, ਉਹ ਆਏ ਹੀ ਨਹੀਂ ਯਾਰ, ਮੈਂ ਡੀਕੀ ਜਾਂਦਾ।
ਹੂੰ। ਹੂੰ।
ਕਹਿੰਦਾ ਬਾਈ ਖੁਸ਼ੀ ਜਾ ਕਰੋ ਤਾਂ ਗਏ ਮਲੇਰਕੋਟਲੇ ਨੂੰ, ਅਸਲੂ ਪਾਕਿਸਤਾਨ ਨੂੰ ਮਲੇਰਕੋਟਲੇ ਦੇ।
ਹੂੰ। ਹੂੰ।
ਕਹਿੰਦਾ ਯਾਰ ਮੁਸ਼ਤਿਆਰੇ ਨੂੰ ਵੀ ਲੈ ਗਏ।
ਹੂੰ।
ਕਹਿੰਦਾ ਉਹ ਤਾਂ ਲੈ ਗਏ ਉਹਨੂੰ।
ਹੂੰ।
ਉਹ ਮੇਰੀ ਬੇਬੇ ਕਹਿਣ ਲੱਗੀ, ਕਹਿੰਦੀ ਕੀ ਪਤਾ ਨਾ ਗਏ ਹੁਣ, ਤੇਰੇ ਭਾਈ ਨੂੰ ਤਾਂ ਲਿਆ ਤੂੰ, ਆਪਾਂ ਇਕੱਲੇ ਰਹਿ ਗਏ, ਚੱਲ ਤੂੰ ਆਪਾਂ ਜਾ ਮਲੇਰਕੋਟਲੇ।
ਹੂੰ। ਹੂੰ। ਬੇਬੇ ਕੌਣ, ਤੁਹਾਡੀ ਮਾਤਾ?
ਹਾਂ, ਮਜੀਦ ਨੇ ਤੇ ਉਹਨੇ ਕਹਿ ਕੂ ਕੇ ਮੇਰੀ ਬਾਪੂ ਨੂੰ ਭੇਜ।
ਅੱਛਾ, ਵਜੀਦਨ, ਠੀਕ ਹੈ। ਹੂੰ।
ਮੇਰਾ ਬਾਪੂ ਵੀ ਇੱਥੇ ਬੁਢਲਾਡੇ ਸਟੇਸ਼ਨ ਤੇ ਗਿਆ।
ਹੂੰ।
ਇੱਕ ਸਾਡੇ ਖਾਸ ਹੁੰਦਾ ਸੀ, ਉਹ ਮੌਕੇ ਤੇ ਵੇਚਦਾ ਤਿੰਨ ਸੌ ਰੁਪਏ ਦਾ।
ਹੂੰ। ਅੱਛਾ। ਖਰਾਸ।
ਹਾਂ,
ਹੂੰ।
ਆਟਾ ਪੀਸਣ ਵਾਲਾ।
ਉਹ ਵੇਚਦਾ, ਪੈਸੇ ਲੈ ਕੇ ਤਿੰਨ ਥਾਵੇਂ ਪੈਸੇ ਪਾ ਲਏ, ਉੱਥੇ ਸਟੇਸ਼ਨ 'ਚ ਪਹੁੰਚ ਗਿਆ ਵੀ ਗੱਡੀ ਆਊਗੀ।
ਹੂੰ।
ਉੱਥੇ ਇੱਕ ਤਾਂ ਪਿਆਰਾ ਲੰਬਰਦਾਰ ਸੀ, ਇੱਕ ਨੰਦੇ ਕਾ ਦਲੀਪ ਸੀ, ਤੇ ਵਿਕਰਮੇ ਨੇ ਭੇਜੇ ਸੀ।
ਹੂੰ। ਹੂੰ।
ਹਾਂ, ਤੇ ਇੱਕ ਬੰਦਾ ਹੋਰ ਸੀ ਉਹਨਾਂ ਦਾ ਕੋਈ, ਤਿੰਨ ਬੰਦੇ ਘੋੜੀ ਤੇ ਬਾਗੇ, ਸਟੇਸ਼ਨ ਤੇ ਘੇਰ ਲਿਆ।
ਹੂੰ। ਹੂੰ। ਹੂੰ।
ਕਹਿੰਦੇ ਗਲ ਵੱਢਾਂਗੇ ਨਹੀਂ ਪੈਸੇ ਤੇ।
ਅੱਛਾ,
ਉਹ ਕਹਿੰਦਾ ਮੇਰੇ ਕੋਲ ਤਾਂ ਦਸ, ਹਾਂ, ਕਹਿੰਦਾ ਮੇਰੇ ਕੋਲ ਤਾਂ ਦਸ ਕਿਲੋ ਉੱਠਦੇ ਯਾਰ, ਦਸ ਦਸ ਦੇ।
ਇਹਨਾਂ ਤਿੰਨਾਂ ਨੇ ਘੇਰ ਲਿਆ। ਹੂੰ। ਹੂੰ। ਹੂੰ।
ਕਹਿੰਦਾ ਕੱਢ ਇੱਧਰ। ਇਹਨਾਂ ਨੇ ਦੋ ਸੌ ਚਾਲੀ ਰੁਪਏ ਖੋਲੇ।
ਅੱਛਾ।
ਕਹਿੰਦੇ ਦੂਜਾ ਕਹਿੰਦਾ ਘੋੜੀ ਤੇ ਸੀ ਜਿਹੜਾ, ਕਹਿੰਦਾ ਇਹਦਾ ਗਲ ਵੱਢ ਦਿਓ, ਕਹਿੰਦਾ ਫਿਰ ਦੱਸੂ ਕਿਸੇ ਨੂੰ।
ਹੂੰ।
ਉੱਥੇ ਸਟੇਸ਼ਨ ਤੇ ਹੋਰ ਲੋਕ ਪੈ ਗਏ ਮੂਹਰੇ, ਐਂ ਕਿਵੇਂ ਵੱਢ ਦੋਗੇ?
ਹੂੰ। ਹੂੰ।
ਹਟਾ ਹਟੂ ਕੇ ਛੁਡਾ ਕੇ ਝਾੜੀਆਂ ਨੂੰ ਭਜਾ ਤਾ, ਇੱਧਰ ਭੱਜ ਜਾ।
ਹੂੰ।
ਇਹਨੇ ਗੱਡੀ ਲੰਘ ਗਈ।
ਗੱਡੀ ਲੰਘ ਗਈ, ਉਹਦਾ ਜਿਉਂ ਤੁਰਿਆ ਬਰੇਟੀ ਵਗ ਗਿਆ।
ਹੂੰ।
ਤੁਰ ਕੇ ਉੱਥੇ ਜਾ ਕੇ ਉਹਨੇ ਕਿਹਾ ਵੀ ਗੱਡੀ ਤਾਂ ਹੁਣ ਸਵੇਰੇ ਆਊ, ਤੇ ਚੱਲ ਪੱਗ ਨੂੰ ਰੰਗ ਜਲਵਾ ਕੇ ਬੱਲਰੀ ਵਗ ਜਾਂਗੇ, ਵੀ ਬੱਲਰੇ ਤੋਂ ਉੱਪਰ ਸਵੇਰੇ ਗੱਡੀ ਚੜਾਂਗੇ।
ਹੂੰ। ਹੂੰ। ਹੂੰ।
ਸਟੇਸ਼ਨ 'ਚ ਪੱਗ ਜੀ ਤੋਂ, ਹਾਂ ਮੇਰੇ ਨਾਨਕੇ ਸੀ।
ਬਲਰੀ ਮੁਸਲਮਾਨਾਂ ਦੇ ਘਰ ਸੀਗੇ?
ਨਾਨਕੇ ਤੇ
ਅੱਛਾ, ਨਾਨਕੇ ਸੀ।
ਹਾਂ, ਉੱਥੇ ਸਟੇਸ਼ਨ ਜਦੋਂ ਪੱਗ ਰੰਗਾਉਣ ਲੱਗ ਗਿਆ, ਥਾਣੇਦਾਰ ਆ ਗਿਆ, ਕਹਿੰਦਾ ਗੱਭਰੂ ਬੰਦਾ ਤੂੰ ਸੁੱਤਾ ਪਿਆ ਉਹ ਲਲਾਰੀ ਕੋਲੇ, ਰਾਤ ਚੋਰੀ ਹੋ ਗਈ, ਕਹਿੰਦਾ ਬਰੇਟਿਆਂ 'ਚ ਤੈਂ ਕਰੀ ਹੈ?
ਹੂੰ। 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 ਹੂੰ।
ਕਹਿੰਦਾ ਨਾ ਜੀ ਮੈਂ ਤਾਂ ਨਹੀਂ ਕਰੀ। ਕੌਣ ਹੈ ਤੂੰ? ਕਹਿੰਦਾ ਮੈਂ ਤਾਂ ਐਂ ਕਰਕੇ ਮਿਸਤਰੀ ਹਾਂ Dodra ਤੋਂ, ਮੁਸਲਮਾਨ।
ਹੂੰ।
ਕਹਿੰਦਾ ਕੀ ਜਾਣਦੇ ਕਰਨ ਤੂੰ? ਕਹਿੰਦਾ ਜੀ ਮਾੜਾ ਮਾੜਾ ਸਾਰੀ ਗੱਲ। ਕਹਿੰਦਾ ਇੱਟਾਂ ਲਾ ਲੈਨੇ?
ਹੂੰ।
ਕਹਿੰਦਾ ਹਾਂ ਜੀ। ਕਹਿੰਦਾ ਚੱਲ ਮੰਡੀ ਦੀ ਕੰਧ ਡਿੱਗੀ ਪਈ ਆ, ਕੰਧ ਕੱਢ।
ਹੂੰ।
ਉਹਨੇ ਕੰਧ ਕੱਢਣ ਲਾ ਲਿਆ।
ਅੱਛਾ।
ਉਹਨੇ ਤਾਂ ਬਾਣੀਆਂ ਨੂੰ ਗਾਲਾਂ ਗੂਲਾਂ ਦੇ ਕੇ ਕਹਿੰਦਾ ਇਹਦੀ ਸੇਵਾ ਕਰੋ ਪੂਰੀ।
ਹੂੰ।
ਉਹਨੇ ਐ ਵੀ ਕਿਹਾ ਵੀ ਤੂੰ ਕੀ ਲੈਣਾ ਪਾਕਿਸਤਾਨ ਤੋਂ, ਭਾਈ ਤੋਂ, ਵੀ ਬੋਲ ਕਿਹੜਾ ਕਾਰਖਾਨਾ ਖੁਲਾਵਾਂ।
ਹੂੰ। ਹੂੰ। ਹੂੰ।
ਤੂੰ ਕਹਿੰਦੀ ਮੈਂ ਪਾਕਿਸਤਾਨ ਤੋਂ ਆਇਆ, ਜਿਹੜਾ ਵੀ ਤੂੰ ਕਹੇ ਉਹੀ ਖਿਲਾ ਦੇਣਾ।
ਹੂੰ। ਹੂੰ।
ਭਾਈ ਐਂ ਕਰਦੇ ਅੱਠ ਦਿਨ ਲੰਘ ਗਏ। ਅੱਠਵੇਂ ਦਿਨ ਫਿਰ ਬਾਣੀਆਂ ਨੇ ਕਿਹਾ, ਕਹਿੰਦਾ ਇਹ ਤਾਂ ਤੇਰੇ ਤੇ ਆ ਰਿਹਾ, ਤੈਨੂੰ ਨਹੀਂ ਜਾਣ ਦਿੰਦਾ, ਜੇ ਤੈਂ ਲਿਆਉਣਾ ਹੀ ਹੈ ਭਾਈ ਅੱਜ ਗੱਡੀ ਰਾਤ ਨੂੰ ਚੜਾ ਦਿੰਦੇ ਆ।
ਹੂੰ। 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 ਹੂੰ।
ਉਹਨਾਂ ਨੇ ਚੋਰੀਓਂ ਰਾਤ ਨੂੰ ਗੱਡੀ ਚੜਾ ਦਿੱਤੀ।
ਅੱਛਾ।
ਜਿਹੜੀ ਗੱਡੀ ਦਿੱਲੀ ਤੋਂ ਆਉਣੀ ਸੀ ਜਾਂ
ਤੇ ਅਮਾਨ ਵੀ ਹੁੰਦੇ ਨੇ ਵਿੱਚ
ਥਾਣੇਦਾਰ ਤੋਂ ਚੋਰੀਓਂ ਚੜਾ। ਹੂੰ।
ਹਾਂ ਵੀ ਬਈ ਇਹ ਨਹੀਂ ਜਾਣਦਾ ਤੇਰੇ ਤੇ ਆ ਰਿਹਾ, ਇਹ ਤੈਨੂੰ ਰੱਖੂ।
ਹੂੰ। ਹੂੰ।
ਚੱਲ ਉੱਥੋਂ ਗੱਡੀ ਚੜਾ, ਇਹਨੂੰ ਜਾਖਲ ਗੱਡੀ ਆਈ ਉੱਧਰੋਂ ਦਿੱਲੀ ਤੋਂ, ਬਦਲ ਕੇ ਉੱਧਰ ਨੂੰ ਬਹਿ ਗਿਆ।
ਹੂੰ।
ਉਹੀ ਗੱਡੀ ਪਾਕਿਸਤਾਨ ਨੂੰ ਜਾਣੀ ਸੀ
ਅੱਛਾ।
ਜਿਹੜੀ ਤੇ ਗਾਹਾਂ ਘਰ ਵਾਲੇ ਜਾਂਦੇ ਤੇ
ਜਿਹੜੀ ਤੇ ਚੜਿਆ ਸੀ, ਇਹਨਾਂ ਦੇ ਉਹਨਾਂ ਨੇ ਚੜ੍ਹਨਾ ਸੀ।
ਹੂੰ।
ਜਦੋਂ ਇਹ ਉਤਰਿਆ ਮੇਰੇ ਚਾਚੇ ਨੂੰ ਮੁਖਤਿਆਰੇ ਨੂੰ ਦੀ ਗਿਆ ਵੀ ਪਿਆਰਾ ਆ ਗਿਆ, ਸਿੱਧਾ ਉਹਦੀਆਂ ਲੱਤਾਂ ਨੂੰ ਚਿੰਬੜ ਗਿਆ।
ਹੂੰ। ਹੂੰ। ਹੂੰ।
ਉਹਦਾ ਖਿੱਚਣ ਵੀ ਚੜ੍ਹ, ਉਹ ਕਹਿੰਦਾ ਮੈਂ ਜਾਂਦਾ ਨਹੀਂ, ਮੈਂ ਮਰ ਗਿਆ ਇੱਥੇ ਵੀਹ ਦਿਨ ਹੋ ਵੀਹ ਦਿਨ ਲੱਗ ਗਏ ਸੀ ਮਲੇਰਕੋਟਲੇ।
ਹੂੰ। ਹੂੰ।
ਵੀਹ ਦਿਨ ਮਲੇਰਕੋਟਲੇ ਬੈਠੇ
ਅੱਛਾ।
ਹਾਂ, ਫਿਰ ਉਹ ਕਹਿ ਕੂ ਕੇ ਗੱਡੀ ਤੁਰ ਗਈ, ਇਹ ਫਿਰ ਦੋਏ ਭਾਈ ਰਹਿ ਗਏ।
ਰਹੇ।
ਹੂੰ।
ਫਿਰ ਇਹਨੇ ਉਰੇ ਲਿਆਂਦਾ, ਉਰੇ ਫਿਰ ਪਿੰਡ ਦਾ ਇਕੱਠ ਹੋ ਗਿਆ।
ਅੱਛਾ।
ਹਾਂ, ਪਿੰਡ ਦਾ ਇਕੱਠ ਹੋ ਗਿਆ। ਥਾਣੇਦਾਰ ਨੇ ਕਹਿਤਾ ਵੀ ਜਿੰਨੇ ਮੁਸਲਮਾਨ ਹੈਗੇ ਸਾਰੇ ਇਕੱਠੇ ਕਰੋ, ਬਹਾਨਾ ਬਣਾ ਕੇ ਵੀ ਆਪਾਂ ਉਹਨਾਂ ਦੇ ਥਾਂ ਨਾ ਕਰਾਵਾਂਗੇ।
ਹੂੰ। ਹੂੰ।
ਗੱਲ ਕਰ ਲਈ ਇਹਦੇ ਨਾਲ, ਕੀ ਇਹਦਾ ਨਾਮ ਮੇਹਰ ਸਿੰਘ ਨਾਲ, ਦੂਜਾ ਕੀ ਹੈ
ਹੂੰ।
ਲਾਲ ਸੇ ਲਾਲ
ਲਾਲ ਸਿੰਘ ਨਾਲ,
ਹੂੰ।
ਇਹ ਲੱਗਦਾ ਸੀ
ਵੀ ਇਹ ਉਸ ਮੌਕੇ ਦਾ ਪਹਿਲਾ ਸਰਪੰਚ ਹੈ ਲਾਲ ਸਿੰਘ।
ਲਾਲ ਸਿੰਘ।
ਲਾਲ ਸੇ
ਹੂੰ।
ਇਹਨੂੰ ਕਹਿੰਦਾ ਵੀ ਆਪਾਂ ਸਾਰਿਆਂ ਨੂੰ ਮਰਵਾ ਦਿਆਂਗੇ,
ਹੌਲਦਾਰ ਕਹਿੰਦੇ ਨੇ।
ਹੂੰ।
ਇਕੱਠੇ ਕਰ। ਉਹ ਇਕੱਠੇ ਕਰ ਲਏ, ਇਕੱਠੇ ਚੌਂਕ 'ਚ ਕਰੇ। ਕਹਿੰਦਾ ਹਾਂ ਬਈ ਅਗੇ ਆਪਾਂ ਨੇ ਵੀ ਇਹ ਰੱਖਣੇ ਨਹੀਂ ਹੁਣ, ਚਾਹੇ ਤਾਂ ਇਹਨਾਂ ਨੂੰ ਮਾਰੋ ਚਾਹੇ ਪਾਕਿਸਤਾਨ ਨੂੰ ਗੱਡੀ ਚੜਾਓ।
ਹੂੰ। ਹੂੰ। ਹੂੰ।
ਲੋਕ ਕਹਿੰਦੇ ਓਏ ਬੋਗਣਾ ਦਾ ਬੁੜਾ ਬਰਿਆਮ, ਕਹਿੰਦਾ ਓਏ ਇੰਨੇ ਇੰਨੇ ਚੌੜੇ ਫਾਲੇ ਹੋ ਰਹੇ ਨੇ ਮੂੰਹ, ਕੌਣ ਡੰਗ ਕੱਢੂ?
ਹੂੰ। ਹੂੰ।
ਕਹਿੰਦਾ ਮੈਂ ਫੌਜ 'ਚ ਇਹੀ ਕੰਮ ਕਰਦਾ ਰਿਹਾ, ਮੈਂ ਕਰੂੰ ਪਿੰਡ ਦਾ ਕੰਮ।
ਹੂੰ।
ਲਾਲ ਸਿੰਘ ਕਹਿਣ ਲੱਗਿਆ।
ਅੱਛਾ।
ਮੈਂ ਕਰੂੰ ਕੰਮ।
ਹੂੰ।
ਤੇ ਬਰਿਆਮ ਬੋਗਣ ਕਹਿੰਦਾ ਤੂੰ ਸਾਲਾ ਲੱਗਦਾ, ਅਸੀਂ ਸ਼ਰੀਕ ਦੇ ਆਈਏ ਜਾਂ ਸਾਡੇ ਲੱਗ ਹੀ ਰੱਖਾਂਗੇ ਹੈ।
ਹੂੰ। ਅੱਛਾ। ਆ ਕੀ ਬਾਤ!
ਭੈਣ ਚੋਦਾ ਕਹਿੰਦਾ ਤੇਰੇ ਕਿਵੇਂ ਆਵਾਂਗੇ, ਤੇ ਕੇ ਗਾਲਾਂ ਪੈ ਗਿਆ ਖੌਰੂ।
ਸਹੀ ਗੱਲ ਹੈ।
ਸਾਡੇ ਵਾਲਿਆਂ ਨੂੰ ਤਾਂ ਇਹ ਲੈ ਗਏ ਦਲੀ ਵਾਲੀ ਪਾਰਟੀ।
ਅੱਛਾ।
ਨੱਥੂ ਕੇ ਲਾਣੇ ਨੂੰ ਢੀਂਡਸੇ ਲੈ ਗਏ।
ਅੱਛਾ।
ਆਹ ਲਾਣੇ ਨੂੰ ਕੀ ਰਾਮ ਬਖਸ਼ੋਰੀ।
ਢੀਂਡਸਿਆਂ ਦਾ ਕੌਣ ਸੀਗਾ ਬੁੜਾ? ਰਾਮ ਬਖਸ਼।
ਤੇ ਉਹਦੀ ਆ।
ਅੱਛਾ, ਉਹ ਲੈ ਗਏ।
ਉਹ ਲੈ ਗਏ।
ਹੂੰ।
ਇੱਧਰ ਮੁੱਲਾ ਕੇ ਲੈ ਗਿਆ ਕੈਲੇ ਹੋਰਾਂ ਨੂੰ।
ਅੱਛਾ, ਇਹ ਕੈਲੇ ਹੋਰਾਂ ਦੇ ਪਰਿਵਾਰ ਦਾ ਕੌਣ ਸੀਗਾ ਮੇਨ?
ਇੱਕ ਤਾਂ ਕੈਲਾ ਦੀ, ਇੱਕ ਉਹ ਦੀ ਸਮੈਲ।
ਹਾਂ। ਅੱਛਾ।
ਇੱਕ ਹੀ ਬਰਾਤੀ, ਤਿੰਨ ਭਾਈ ਤੇ।
ਇੱਕ ਜਿਹੜਾ ਟਰੂ ਸੀਗਾ, ਉਹ ਇਹਨਾਂ ਚ ਸੀ?
ਉਹ ਉਹ ਇਹਨਾਂ ਇਹਨਾਂ ਦੇ ਪਿਓ ਦੇ ਤਾਂ ਨਾਨਕੇ ਤੇ ਉਰੀ।
ਉਹ ਇਹਨਾਂ ਦਾ ਚਾਚਾ ਤਾਇਆ ਲੱਗਦਾ ਸੀ ਘਰਾਂ ਚੋਂ।
ਅੱਛਾ।
ਕਰੂ ਬਲੀ ਬੰਮ ਸੀ ਉਹਦਾ ਅਸਲੀ ਨਾਂ।
ਬਲੀ ਮੁਹੰਮਦ।
ਉਹਦਾ ਉਹ ਪਿੰਡ ਦਾ ਜੱਦੀ ਸੀ। ਉਹ ਦੋ ਪਿੰਡਾਂ ਦਾ ਕੰਮ ਕਰਦਾ ਸੀ, ਪਹਿਲਾਂ ਫਾਲੇ ਉਰੇ ਡੰਗਦਾ, ਫਿਰ ਗੜੱਦੀ।
ਅੱਛਾ।
ਉਹ
ਅੱਛਾ।
ਵਾਪਸ ਵੀ ਆ ਗਿਆ ਸੀ ਫਿਰ
ਔਖਾ ਹੁੰਦਾ ਇਹਨਾਂ ਨੂੰ ਲਿਆਇਆ।
ਹਾਂ।
ਪ੍ਰਧਾਨ ਜੀ, ਪਾਕਿਸਤਾਨ ਤੋਂ ਵਾਪਸ ਆ ਗਿਆ ਸੀ ਫਿਰ।
ਹਾਂ, ਉਹ ਦੱਸਦੇ ਨੇ।
ਹਾਂ
ਹਾਂ।
ਉਹ ਵਾਪਸ ਆਇਆ, ਕਹਿੰਦਾ ਮੈਂ ਤਾਂ ਸਿੱਧੀ ਦਿਨ ਰਾਤ ਇੱਕ ਕਰਤੀ, ਕਹਿੰਦਾ ਮੈਂ ਨਹੀਂ ਫੇਰ ਕਹਿੰਦਾ ਹੋਇਆ।
ਅੱਛਾ।
ਕਹਿੰਦਾ ਇੰਨੀ ਮੈਂ ਲਵੇ ਫੀਮ ਦੀ ਦੰਦੀ ਵੱਢ ਲਿਆ ਕਰਾਂ ਮੈਂ ਤਾਂ, ਕਹਿੰਦਾ ਅੱਠ ਪਹਿਰੇ ਚ ਹੀ ਆ ਗਿਆ ਕਹਿੰਦਾ।
ਹਾਂ, ਉਹ ਹੀ ਹੈ।
ਤੁਰ ਕੇ?
ਹੈ ਹਾਂ, ਕਹਿੰਦਾ ਇਹ ਬਸ ਕਿਹੜਾ ਦੀ ਆ ਆ ਪਾਕਿਸਤਾਨ ਤੋਂ ਤੁਰ ਕੇ ਆਇਆ ਜੀ ਉਹ।
ਤੁਰ ਕੇ ਪਾਕਿਸਤਾਨ ਤੋਂ? ਕੀ ਬਾਤ ਹੈ ਯਾਰ!
ਉਹਦਾ ਜੀ ਉੱਧਰ।